Canada ਦੇ ਵਿੱਚ ਬਹੁਤ ਸਾਰੇ ਇਮੀਗ੍ਰੈਂਟਸ ਆਉਂਦੇ ਆ, ਜਿਨ੍ਹਾਂ ਦੇ ਵਿੱਚ ਵੱਡੀ ਗਿਣਤੀ ਭਾਰਤ ਤੋਂ, ਪੰਜਾਬ ਤੋਂ ਆਏ ਇਮੀਗ੍ਰੈਂਟਸ ਦੀ ਵੀ ਹੁੰਦੀ ਆ। ਕਈ ਲੋਕ ਵਿਜ਼ਿਟਰ ਆਉਂਦੇ ਆ, ਇੱਥੇ ਆ ਕੇ ਪੱਕੇ ਹੋਣ ਦੀ ਕੋਸ਼ਿਸ਼ ਕਰਦੇ ਆ। ਕਈ ਲੋਕ ਵਰਕ ਪਰਮਿਟ ਤੇ ਆਉਂਦੇ ਆ, ਪੀਆਰ ਹੋਣ ਦੀ ਕੋਸ਼ਿਸ਼ ਕਰਦੇ ਆ। ਇਸ ਪੀਆਰ ਦੇ ਵਿੱਚ ਜਾਂ ਇਹ ਹੋਣ ਦੇ ਚੱਕਰ ਦੇ ਵਿੱਚ ਕਈ ਵਾਰੀ ਉਹ ਗਲਤ ਸਲਾਹਕਾਰਾਂ ਦੇ ਹੱਥੇ ਚੜ੍ਹ ਜਾਂਦੇ ਆ ਤੇ ਆਪਣਾ ਨੁਕਸਾਨ ਕਰਾ ਬੈਠਦੇ ਆ। ਇਸੇ ਤਰ੍ਹਾਂ ਹੀ ਅੱਜ ਇੱਕ ਮਿਸੀਸਾਗਾ ਅੰਟਾਰੀਓ ਦੀ ਰਹਿਣ ਵਾਲੀ ਔਰਤ, ਜਿਹੜੀ ਐਡਮਿੰਟਨ ਦੇ ਵਿੱਚ ਕੰਮ ਕਰਦੀ ਸੀ, ਜਿਹਦਾ ਨਾਮ ਮਨੀਤ ਮਨੀ ਮਲਹੋਤਰਾ ਆ, ਉਹਨੂੰ ਚਾਰਜ ਕੀਤਾ ਗਿਆ। ਉਹਦੇ ਉੱਤੇ ਉਹਨੂੰ ਦੋਸ਼ੀ ਪਾਇਆ ਗਿਆ ਕਿ ਉਹਨੇ ਨਵੇਂ ਆਏ ਲੋਕਾਂ ਨੂੰ ਕੰਮ ਦੇਣ ਜਾਂ ਪੱਕੇ ਕਰਾਉਣ ਦੇ ਬਹਾਨੇ ਦੇ ਨਾਲ ਉਹਨਾਂ ਤੋਂ ਪੈਸੇ ਠੱਗੇ। ਇੱਕ ਤੋਂ ਉਹਨੇ $30,000 ਲਿਆ ਤੇ ਇੱਕ ਤੋਂ $45,000 ਲਿਆ ਕਿ ਤੁਹਾਨੂੰ ਅਲਬਰਟਾ ਦੇ ਵਿੱਚ ਕੰਮ ਲੱਭ ਕੇ ਦਵਾਂਗੀ। ਹੁਣ ਉਹਨੂੰ ਜਿਹੜਾ ਕੋਰਟ ਨੇ ਕਿਹਾ ਆ ਕਿ $1,48,000 ਤੂੰ ਵਾਪਸ ਇਹਨਾਂ ਨੂੰ ਪੇ ਕਰ ਜਿਨ੍ਹਾਂ ਤੋਂ ਇਹ ਲਿਆ, ਤੇ ਨਾਲ ਹੀ ਜਿਹੜੀ ਉਹਨੂੰ ਹਾਊਸ ਅਰੈਸਟ 6 ਮਹੀਨੇ ਦੀ ਤੇ ਸਜ਼ਾ ਸੁਣਾਈ ਗਈ ਆ। ਕਈ ਵਾਰੀ ਅਲਬਰਟਾ, ਕਿਉਂਕਿ ਇਸ ਵੇਲੇ ਜਿਹੜੇ ਨਵੇਂ ਆ ਰਹੇ ਲੋਕ ਨੇ, ਉਹਨਾਂ ਦੇ ਵਿੱਚੋਂ ਬਹੁਤ ਸਾਰੇ ਲੋਕ ਅਲਬਰਟਾ ਦੇ ਵਿੱਚ ਮੂਵ ਹੁੰਦੇ ਆ, ਕਿਹਾ ਜਾਂਦਾ ਵੀ ਉੱਥੇ ਬੰਦਾ ਪੱਕਾ ਸੌਖਾ ਹੋ ਜਾਂਦਾ, ਪਰ ਕਿਸੇ ਕਿਸਮ ਦੇ ਫਰਾਡ ਤੋਂ ਖਾਸ ਤੌਰ ਦੇ ਉੱਤੇ ਸੁਚੇਤ ਰਹਿਣਾ ਚਾਹੀਦਾ। ਔਰ ਇਹ ਜਿਹੜੀ ਨਾਮੀ ਇਮੀਗ੍ਰੇਸ਼ਨ ਕੰਪਨੀ ਸੀ ਇਹਦੀ NAMI, ਇਹ ਵੀ ਦੱਸਿਆ ਗਿਆ ਕਿ ਜਿਹੜੀ ਬਿਨਾਂ ਲੀਗਲ ਆਥੋਰਾਈਜੇਸ਼ਨ ਦੇ ਜਿਹੜੀਆਂ ਇਮੀਗ੍ਰੇਸ਼ਨ ਸਰਵਿਸਿਜ਼ ਦਿੱਤੀਆਂ। ਸੋ ਇੱਥੇ ਇਮੀਗ੍ਰੇਸ਼ਨ ਸਰਵਿਸਿਜ਼ ਦੇ ਲਈ ਤੁਹਾਡਾ ਸਰਟੀਫਾਈਡ ਹੋਣਾ, ਤੁਹਾਡਾ ਆਥੋਰਾਈਜ਼ ਹੋਣਾ ਬਹੁਤ ਜ਼ਰੂਰੀ ਆ। ਇਸ ਕਿਸਮ ਦੇ ਫਰਾਡ ਤੋਂ ਬਚਣਾ ਚਾਹੀਦਾ। ਅੱਜ ਇਸ ਔਰਤ ਨੂੰ, ਮਨੀਤ ਮਨੀ ਮਲਹੋਤਰਾ ਨੂੰ ਚਾਰਜ ਕੀਤਾ ਗਿਆ। ਪਿਛਲੇ ਸਾਲ 1 ਅਪ੍ਰੈਲ 2023 ਨੂੰ ਇਹਨੂੰ ਮਿਸੀਸਾਗਾ ਅੰਟਾਰੀਓ ਦੇ ਘਰ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਤੇ ਅੱਜ ਜਿਹੜਾ ਇਹਨੂੰ ਇਸ ਫਰਾਡ ਦੇ ਮਾਮਲੇ ਦੇ ਵਿੱਚ ਕਨਵਿਕਟ ਕੀਤਾ ਗਿਆ। ਕਿਸੇ ਵੀ ਕੰਸਲਟੈਂਟ ਬਾਰੇ ਸਾਰਾ ਕੁਝ ਪਤਾ ਕਰਨ ਤੋਂ ਬਾਅਦ ਹੀ ਉਹਦੇ ਕੋਲੋਂ ਸਲਾਹ ਲਓ, ਨਹੀਂ ਤਾਂ ਇਸ ਕਿਸਮ ਦੇ ਫਰਾਡ 'ਚ ਤੁਸੀਂ ਫਸ ਸਕਦੇ।